ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।
ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਪਟਿਆਲਾ ਪਸਿਆਣਾ ਪੁਲਿਸ ਥਾਣੇ ਨੇੜੇ ਬੰਦ ਪਏ ਹੋਟਲ 'ਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਹੋਟਲ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਪਿਆ ਸੀ। ਕੈਮੀਕਲ ਹੋਣ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਭਾਈ, ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ, ਪਟਿਆਲੇ ਦੇ ਕੋਲ ਅੱਗ ਲੱਗ ਗਈ ਹੈ ਬਹੁਤ ਹੀ ਭੈੜੀ ਤੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੀ ਗੱਡੀਆਂ ਇਕੱਠੀਆਂ ਹੋ ਗਈਆਂ ਹਨ।